ਪ੍ਰਭੂ ਵਾਲਮੀਕ ਮਹਾਰਾਜ ਜੀਓ। ਸ੍ਰੀ ਸ੍ਰੀ ਇੱਕ ਸੌ ਅੱਠ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਜੀਓ। ਤ੍ਰੈ ਲੋਕੀ ਨੂੰ ਸਾਜਣ ਦੇ ਲਈ ਈਸ਼ਵਰ ਸ਼ਕਤੀਵਾਨ। ਪੂਰਨ ਪ੍ਰਗਟ ਬ੍ਰਹਮ ਹੋ ਗਿਆ ਵਾਲਮੀਕ ਭਗਵਾਨ। ਜੋਤ ਅਗੰਮੀ ਈਸ਼ਵਰੇ ਰਚਿਆ ਜਦੋਂ ਜਹਾਨ। ਸਾਜੀ ਨੌ ਖੰਡ ਪਿਰਥਵੀ ਚੰਦ ਸੂਰਜ ਅਸਮਾਨ। ਅਰਬਾਂ ਖਰਬਾਂ ਜੁਗਾਂ ਤੋਂ ਜੋ ਸੀ ਧੁੰਦੂਕਾਰ। ਰਚਿਆ ਸ਼ਕਤੀ ਪ੍ਰਭੂ ਦੀ ਉਸ ਵਿੱਚੋਂ ਸੰਸਾਰ। ਘੜੀਆਂ ਦਿੱਤਾ ਸਾਜੀਆਂ ਸਾਜੇ ਦਿਨ ਤੇ ਰਾਤ। ਲਿਖ ਦਿੱਤੀ ਹਰ ਜੀਵ ਦੀ ਵੱਖੋ ਵੱਖ ਬਰਾਤ। ਪਰਬਤ ਸਾਗਰ ਚਸ਼ਮੇ ਨਦੀਆਂ ਤੇ ਦਰਿਆ। ਰੁੱਖਾਂ ਵੇਲਾਂ ਬੂਟਿਆਂ ਦਿੱਤੀ ਮਹਿਕ ਖੰਡਾ।
ਲੱਖ ਚੁਰਾਸੀ ਮੇਦਨੀ ਈਸ਼ਵਰ ਦਾ ਪਰਵਾਰ। ਬਖਸ਼ੇ ਹਰ ਇੱਕ ਜੀਵ ਲਈ ਅਣ ਮਿਣ ਮੈਂ ਭੰਡਾਰ। ਮਾਤ ਲੋਕ ਕੇ ਜੀਆਂ ਦੀ ਕਰਨ ਲਈ ਕਲਿਆਣ। ਰੂਪ ਧਾਰ ਇਨਸਾਨ ਦਾ ਆਇਆ ਖੁਦ ਭਗਵਾਨ। ਵੱਖਰੇ ਵੱਖਰੇ ਲੇਖ ਨੇ, ਵੱਖੋ ਵੱਖ ਖਿਆਲ। ਐ ਪਰ ਮਿਲਦੇ ਮੂਲ ਨਾ ਇੱਕ ਦੂਜੇ ਦੇ ਨਾਲ। ਹਿੰਦੂ ਕਹਿੰਦਾ ਸ਼ੁਰੂ ਤੋਂ ਜਿਸ ਰਚਿਆ ਸੰਸਾਰ। ਪ੍ਰਗਟ ਹੋਇਆ ਜਗ ਤੇ ਉਹ ਬ੍ਰਹਮਾ ਦਾ ਅਵਤਾਰ। ਮੋਮਨ ਕਹਿੰਦੇ ਅਜਲ ਤੋਂ ਕੀਤੀ ਜਿਸ ਇਮਦਾਦ। ਰੱਖੀ ਆਦਮ ਹਵਾ ਨੇ ਸ੍ਰਿਸ਼ਟੀ ਦੀ ਬੁਨਿਆਦ। ਪਰ ਵਿਦਵਾਨਾਂ ਖੋਜੀਆਂ ਲਿਖਿਆ ਜੋ ਇਤਿਹਾਸ। ਕਰਨਾ ਪਊ ਸੰਸਾਰ ਨੂੰ ਉਸ ਉਤੇ ਵਿਸ਼ਵਾਸ। ਜਨਮ ਪਹਿਲਾਂ ਰਾਮ ਦੇ ਦਸ ਹਜ਼ਾਰ ਸਾਲ। ਵਾਲਮੀਕ ਭਗਵਾਨ ਨੇ ਲਿਖੀ ਰਮਾਇਣ ਵਿਸ਼ਾਲ।
ਜਦ ਨਾ ਕਲਮ ਦਵਾਤ ਸੀ, ਨਾ ਕਾਗਜ਼ ਦਾ ਨਾਂ, ਨਾ ਅੱਖਰਾਂ ਦਾ ਗਿਆਨ ਸੀ, ਨਾ ਵਿਦਿਆ ਦੀ ਛਾਂ। ਪੂਜਦਿਆਂ ਤਤ ਪੱਤਰਾਂ ਕਹਿੰਦੇ ਨੇ ਵਿਦਵਾਨ। ਸਾਂਭੇ ਮੋਤੀ ਸੁਖਨ ਦੇ, ਜੋ ਬਖਸ਼ੇ ਭਗਵਾਨ। ਜੇਕਰ ਨਾਲ ਦਲੀਲ ਦੇ ਪੜ੍ਹੀਏ ਕਰ ਤਸਦੀਕ, ਆਦਿ ਪੁਰਖ ਤੱਕ ਜਗ ਦਾ ਸ਼੍ਰੀ ਵਾਲਮੀਕ ਹੈ ਠੀਕ। ਗੁਰੂ ਵਾਲਮੀਕ ਸੰਸਾਰ ਦਾ ਕਰਤਾ ਪਾਲਣ ਹਾਰ। ਜੁਗ ਜੁਗ ਪਹਿਰਾ ਉਸ ਦਾ, ਉਹ ਸ਼ਕਤੀ ਦਾ ਅਵਤਾਰ। ਸ਼ਬਦ ਰੂਪ ਵਿੱਚ ਉਸ ਨੂੰ ਕਰੀਏ ਜਦ ਵੀ ਯਾਦ। ਵਾਲਮੀਕ ਭਗਵਾਨ ਜੀ ਕਰਦੇ ਹਨ ਇਮਦਾਦ। ਸਾਜੀ ਜਿਸ ਨੇ ਪ੍ਰਿਥਵੀ, ਸਾਜਿਆ ਜਿਸ ਸੰਸਾਰ। ਪੂਰਨ ਉਸ ਭਗਵਾਨ ਨੂੰ ਨਮਸਕਾਰ ਲੱਖ ਵਾਰ। ਪੂਰਨ ਉਸ ਭਗਵਾਨ ਕਾਰ ਲੱਖ ਵਾਰ।